ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ YouTube ਵਾਸੀਓ। ਜੀ ਇਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਸ ਵੀਡੀਓ ਦੇ ਵਿੱਚ ਨਾ ਮੇਰਾ ਰੋਲ ਥੋੜ੍ਹਾ ਜਿਹਾ, ਮਤਲਬ ਥੋੜ੍ਹਾ ਨਹੀਂ, ਕਾਫੀ ਨੈਗੇਟਿਵ ਜਿਹਾ ਵਾ ਵੀ ਮਤਲਬ ਆਪਣੇ ਪੇਰੈਂਟਸ ਦੇ ਪ੍ਰਤੀ। ਬਾਕੀ ਪਲੀਜ਼ ਮੈਨੂੰ ਗਾਲਾਂ ਨਾ ਕੱਢਿਓ ਜੀ, ਇਹ ਜਸਟ ਇੱਕ ਐਕਟ ਵਾ। ਤੇ ਬਾਕੀ ਜੀ ਮਤਲਬ ਕਮੈਂਟ ਜਿੱਦਾਂ ਕਰਦੇ ਨੇ ਕਈ ਮਤਲਬ ਵੀਰ ਭੈਣ, ਤੇ ਅਸੀਂ ਜਸਟ ਐਕਟ ਕਰਦੇ ਹਾਂ, ਇੱਕ ਮੈਸੇਜ ਦਿੰਦੇ ਹਾਂ ਕੋਈ ਵੀ, ਹੈ ਨਾ। ਸਾਡੇ ਕੋਲ ਕਰੈਕਟਰ ਨਹੀਂ ਹੈਗੇ ਓਨੇ ਕਿ ਅਸੀਂ ਕਰੈਕਟਰਸ ਨੂੰ ਮਤਲਬ ਬਾਰ-ਬਾਰ ਰਿਪੀਟ ਨਾ ਕਰ ਸਕੀਏ। ਇਸ ਲਈ ਸਾਨੂੰ ਕਰੈਕਟਰਸ, ਦੋ ਲੇਡੀਜ਼ ਆ, ਮੰਮੀ ਤੇ ਚਾਚੀ ਜੀ, ਤੇ ਉਹੀ ਕਰੈਕਟਰਸ ਸਾਨੂੰ ਰਿਪੀਟ ਕਰਨੇ ਪੈਂਦੇ ਆ। ਬਟ ਤੁਸੀਂ ਉਹ ਕਰੈਕਟਰਸ ਨਾ ਵੇਖਿਆ ਕਰੋ, ਤੁਸੀਂ ਇਹ ਦੇਖਿਆ ਕਰੋ ਵੀ ਉਹਨਾਂ ਦਾ ਰੋਲ ਕੀ ਚੱਲ ਰਿਹਾ ਵਾ ਤੇ ਉਹ ਕੀ ਮੈਸੇਜ ਦੇਣਾ ਚਾਹੁੰਦੇ ਆ। ਤੇ ਬਾਕੀ ਜੀ ਜੋ ਇਹ ਵੀਡੀਓ ਆ ਨਾ, ਇਹ ਬਹੁਤ ਵਧੀਆ ਵੀਡੀਓ ਆ, ਬਹੁਤ ਜਿਹਨੂੰ ਬੋਲੂੰਗਾ ਨਾ ਵੀ ਮੈਂ ਦੱਸ ਨਹੀਂ ਸਕਦਾ, ਬੜੀ ਇਮੋਸ਼ਨਲ ਸਟੋਰੀ ਆ। ਇਹ ਮੈਨੂੰ ਮੇਰੇ ਮੰਮੀ ਨੇ ਦੱਸੀ ਸੀ ਤੇ ਇਹ ਕਾਫੀ ਟਾਈਮ ਤੋਂ ਸ਼ੂਟ ਕਰਦੇ ਆਉਣ ਡਏ ਆ, ਪਰ ਗਰਮੀ ਹੋਣ ਦਾ ਕਰਕੇ ਜਾਂ ਕੁਛ ਵੀ ਇੱਦਾਂ ਟਾਈਮ ਪੀਰੀਅਡ ਥੋੜ੍ਹਾ ਸੈੱਟ ਨਾ ਹੋਣ ਦਾ ਕਰਕੇ ਸਾਨੂੰ ਪ੍ਰੋਪਰ ਬਣਾਉਣ 'ਚ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਵਾ। ਬਾਕੀ ਜੀ ਤੁਸੀਂ ਇਹ ਵੀਡੀਓ ਵੇਖੋ ਤੇ ਸਾਨੂੰ ਪਿਆਰ ਕਰੋ ਜਿਵੇਂ ਵੀ ਅੱਜ ਤੱਕ ਕਰਦੇ ਆਏ ਹੋ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਅਸੀਂ ਇੱਦਾਂ ਦੀਆਂ ਹੋਰ ਬਹੁਤ ਵਧੀਆ ਵਧੀਆ ਤੇ ਮੈਸੇਜ ਵਾਲੀਆਂ ਵੀਡੀਓ ਤੁਹਾਡੇ ਸਾਹਮਣੇ ਲਿਆਉਂਦੇ ਰਵਾਂਗੇ। ਤੇ ਬਾਕੀ ਪਲੀਜ਼ ਮੈਸੇਜ ਥੋੜ੍ਹਾ ਜਿਹਾ ਨਾ ਪੋਜ਼ੀਟਿਵਿਟੀ ਵਾਲਾ ਕਰਿਆ ਕਰੋ ਤਾਂ ਕਿ ਅਸੀਂ ਬੂਸਟ ਹੋਈਏ। ਅਸੀਂ ਕੁਛ ਮਾੜਾ ਤਾਂ ਕਰਦੇ ਨਹੀਂ ਗੇ, ਅਸੀਂ ਇੱਕ ਮੈਸੇਜ ਹੀ ਦਿੰਦੇ ਹਾਂ। ਸੋ ਪਲੀਜ਼ ਇਹ ਫੈਮਲੀਜ਼ ਵੀਡੀਓ ਆ ਤੇ ਸਾਨੂੰ ਪਿਆਰ ਕਰਦੇ ਰਹੋ ਤੇ ਸਪੋਰਟ ਕਰਦੇ ਰਹੋ। ਬਾਕੀ ਤੁਸੀਂ ਆਹ ਵੀਡੀਓ ਦੇਖੋ ਜੀ। Thank you so much ਤੁਹਾਡਾ।
ਹਾਏ ਕੀ ਹੋ ਗਿਆ ਮੇਰੇ ਪੁੱਤ ਨੂੰ? ਹਾਏ ਕਿੱਦਾਂ ਅੱਖ ਚੋਂ ਖੂਨ ਵਗੀ ਜਾਂਦਾ ਵਾ। ਵੇ ਕੋਈ ਹੈਗਾ ਬਾਹਰ? ਆ ਮੁੰਡੇ ਨੂੰ ਕੀ ਹੋ ਗਿਆ, ਖੂਨ ਵਗੀ ਜਾਂਦਾ। ਵੇ ਗਿੰਦੂ, ਵੇ ਭੱਜਿਓ, ਮੁੰਡੇ ਨੂੰ ਸੱਟ ਲੱਗ ਗਈ, ਹਸਪਤਾਲ ਲੈ ਕੇ ਜਾਇਓ ਛੇਤੀ। ਕੀ ਆ ਜਾ, ਪਤਾ ਨਹੀਂ ਉਹ ਖੂਨ ਹੀ ਵਗੀ ਜਾਂਦਾ ਬੜਾ ਜ਼ਿਆਦਾ, ਛੇਤੀ ਛੇਤੀ ਇਹਨੂੰ ਲੈ ਜਾਓ।
ਜਾ ਜਾ ਦੇ ਸਕੂਟਰ ਲੈ ਗਿਆ।
ਆਹ ਅੱਖ ਨੂੰ ਕੁਛ ਹੋ ਗਿਆ, ਛੇਤੀ ਕਰੋ।
ਛੇਤੀ ਛੇਤੀ ਆ। ਚਾਚੀ, ਚਾਚੀ, ਚਾਚੀ,
ਹਾਂ ਕੀ ਗੱਲ, ਕੀ ਹੋਇਆ ਮੇਰੇ ਪੁੱਤ ਨੂੰ ਗਿੰਦੂ?
ਚਾਚੀ ਉਹ ਨਹੀਂ ਠੀਕ ਹੋ ਚਾਚੀ।
ਠੀਕ ਹੈ ਨਾ? ਕਿਉਂ, ਕੀ ਗੱਲ ਆ?
ਚਾਚੀ ਉਹ ਇੱਕ ਅੱਖ 'ਚ ਨਹੀਂ ਵੇਖ ਸਕਦਾ, ਡਾਕਟਰ ਕਹਿੰਦੇ ਉਹਦੀ ਅੱਖ 'ਚ ਕੁਛ ਵੱਜ ਗਿਆ।
ਹਾਏ ਰੱਬਾ, ਇਹ ਕੀ ਹੋ ਗਿਆ?
ਪਰ ਡਾਕਟਰ ਆਂਦੇ ਆ ਕਿ ਜੇ ਕੋਈ ਆਪਣੀ ਅੱਖ ਦੇ ਦੂਗਾ ਉਹਨੂੰ, ਅਸੀਂ ਆਪਰੇਸ਼ਨ ਕਰ ਦਾਂਗੇ, ਦੋਵਾਂ ਅੱਖਾਂ ਨਾਲ ਵੇਖ ਸਕਦਾ ਚਾਚੀ।
ਹਾਂ, ਹਾਏ ਹਾਏ ਕੀ ਹੋ ਗਿਆ? ਗਿੰਦੂ, ਮੈਂ ਦੇ ਸਕਦੀ ਹਾਂ ਆਪਣੇ ਪੁੱਤ ਨੂੰ ਆਪਣੀ ਅੱਖ?
ਹਾਂਜੀ ਚਾਚੀ, ਤੂੰ ਆਪਣੀ ਅੱਖ?
ਫਿਰ ਕੀ ਹੈ, ਮੈਂ ਦੇ ਦਿੰਦੀ, ਮੈਂ ਤੇ ਦੁਨੀਆ ਵੇਖ ਲਈ ਆ।
ਨਹੀਂ ਚਾਚੀ, ਇਦਾਂ ਥੋੜਾ।
ਨਹੀਂ ਕੋਈ ਗੱਲ ਨਹੀਂ, ਮੈਂ ਇੱਕ ਅੱਖ ਨਾਲ ਹੀ ਵੇਖ ਲੂੰਗੀ, ਪਰ ਮੈਂ ਆਪਣੇ ਪੁੱਤ ਨੂੰ ਆਪਣੀ ਅੱਖ ਦੇ ਦੇਣੀ ਆ।
ਚਾਚੀ ਫਿਰ ਡਾਕਟਰ ਨਾਲ ਗੱਲ ਕਰਕੇ ਵੇਖ ਲੈਣਾ ਮੈਂ।
ਕੋਈ ਗੱਲ ਨਹੀਂ, ਤੂੰ ਕਰ ਗੱਲ, ਮੈਂ ਜਾਨੀ ਹੁਣੇ ਤੇਰੇ ਨਾਲ।
ਆ ਜਾ ਚਾਚੀ, ਇੱਦਾਂ ਆ ਜਾ।
ਹਾਂ, ਮੇਰੇ ਪੁੱਤ ਦੇ ਪੀੜ ਤੇ ਨਹੀਂ ਹੁੰਦੀ ਹੁਣ ਕਿਤੇ?
ਨਹੀਂ, ਹੁਣ ਨਹੀਂ ਹੁੰਦੀ ਪੀੜ।
ਤੇ ਮੇਰੇ ਪੁੱਤ ਨੇ ਕੀ ਖਾਣਾ ਵਾ, ਕੀ ਲੈ ਕੇ ਆਵਾਂ?
ਕੱਖ ਨਹੀਂ, ਭੁੱਖ ਨਹੀਂ ਲੱਗਣ ਦੀ ਹਲੇ।
ਨਹੀਂ ਪੁੱਤ, ਕੁਛ ਨਾ ਕੁਛ ਤੇ ਖਾ।
ਨਹੀਂ ਲੱਗਣ ਦੀ ਭੁੱਖ।
ਨਹੀਂ ਖਿਚੜੀ ਬਣਾਵਾਂ ਆਪਣੇ ਪੁੱਤ ਲਈ?
ਨਹੀਂ, ਮੈਨੂੰ ਭੁੱਖ ਨਹੀਂ ਲੱਗਣ ਦੀ ਹੁਣ।
ਹਾਏ ਹਾਏ, ਚੱਲ ਲਿਆ ਮੈਂ ਆਪਣੇ ਪੁੱਤ ਦੇ ਨਾ ਸਿਰ 'ਚ ਤੇਲ ਪਾਵਾਂ, ਕਿੱਦਾਂ ਸਿਰ ਖਿਲਰਿਆ ਪਿਆ ਹੈ, ਤੇਲ ਲਾ ਕੇ ਤੇ ਸਿਰ ਵਾਵਾਂ। ਵਾਵਾਂ ਪੁੱਤ ਤੇਰਾ ਸਿਰ ਹੌਲੀ ਹੌਲੀ ਮੈਂ।
ਹਾਂਜੀ, ਹਾਂਜੀ।
ਚੱਲ ਹਾਂ, ਮੇਰਾ ਪੁੱਤ ਆ ਗਿਆ ਵਾ, ਮੇਰਾ ਰਾਜਾ ਆਇਆ। ਕੀ ਗੱਲ ਹੋਈ ਪੁੱਤ, ਕੀ ਹੋ ਗਿਆ ਵਾ?
ਤੁਸੀਂ ਅੱਜ ਮੇਰੇ ਸਕੂਲੇ ਗਏ ਆਏ ਸੀ?
ਕਿਉਂ, ਕੀ ਗੱਲ ਹੋਈ ਪੁੱਤ?
ਮੇਰੀ ਕਲਾਸ ਵਾਲੇ ਮੁੰਡਿਆਂ ਤੁਹਾਨੂੰ ਵੇਖ ਲਿਆ ਸੀ ਅੱਜ, ਤੇ ਉਹ ਟਿਊਸ਼ਨ ਤੇ ਆਣ ਕੇ ਕਹਿੰਦੇ ਆ ਵੀ ਇਹ ਤੇਰੀ ਮੰਮੀ ਬਦਸੂਰਤ ਆ, ਵੀ ਚੰਗੀ ਨੀ ਲੱਗਦੀ, ਭੂਤ ਨਹੀਂ ਆ ਵੀ, ਤੇਰੀ ਮੰਮੀ ਤੋਂ ਡਰ ਲੱਗਦਾ ਵਾ।
ਤੇ ਫਿਰ ਕੀ ਪੁੱਤ?
ਮੈਨੂੰ ਵੀ ਹੁਣ ਤੁਹਾਡੇ ਤੋਂ ਡਰ ਲੱਗਣ ਲੱਗ ਪਿਆ।
ਆ ਮੇਰਾ ਪੁੱਤ, ਪਾਣੀ ਪੀ। ਕੀ ਖਾਣਾ ਨਾਲੇ ਮੈਂ ਬਣਾ ਤੇਰੇ ਲਈ।
ਮੈਂ ਨੀ ਕੱਖ ਖਾਣਾ ਖੁਣਾ।
ਕਿਉਂ?
ਸਾਰੇ ਸਕੂਲ ਵਿੱਚ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਆ। ਮੈਨੂੰ ਤੁਸੀਂ ਚੰਗੇ ਚੁੰਗੇ ਲੱਗਦੇ ਹੋ, ਚੱਲ ਜਾਓ ਇੱਥੋਂ ਮੇਰੇ ਲਾਗੋਂ।
ਇਹਨੂੰ ਪਤਾ ਨਹੀਂ ਲੱਗਦਾ, ਬਾਰ-ਬਾਰ ਮੇਰੇ ਸਾਹਮਣੇ ਆਈ ਜਾਂਦੀ ਆ। ਹਾਂ, ਦੀਪ ਨੂੰ ਲਾਉਣਾ ਫੋਨ। ਹੈਲੋ, ਹੋਰ ਦੀਪ ਕਿੱਦਾਂ ਵਾ? ਵਧੀਆ। ਹੋਰ ਪਰਿਵਾਰ ਦਾ ਕੀ ਹਾਲ ਚਾਲ ਆ? ਹੋਰ ਅੱਗੇ ਦਾ ਕੀ ਪਲਾਨ ਫਿਰ? 12ਵੀਂ ਤੇ ਹੋ ਗਈ ਆਪਣੀ ਪਾਸ। ਮੈਂ ਤੇ ਸ਼ਹਿਰ ਚੱਲ ਜਾਣਾ, ਇੱਥੇ ਨਹੀਂ ਯਾਰ ਰਹਿਣਾ। ਹੋਸਟਲ ਉੱਥੇ ਲੈ ਲੈਣਾ ਵਾ, ਉੱਥੇ ਰਿਹਾ ਕਰਨਾ ਵਾ ਤੇ ਉੱਥੇ ਹੀ ਆਪਣਾ ਰੋਟੀ ਰੂਟੀ ਪਕਾ ਲਿਆ ਕਰਨੀ ਆ ਤੇ ਕੰਮ ਹੀ ਉੱਥੇ ਕਰਨਾ, ਪਿੰਡ ਤੇ ਆਉਣਾ ਨਹੀਂ ਆਪਾਂ ਐਵੇਂ ਯਾਰ। ਤੂੰ ਵੇਖ ਲਈ ਆਪਣਾ ਫਿਰ, ਮੈਨੂੰ ਦੱਸ ਦੀ ਤੂੰ ਵੀ ਫਿਰ। ਮੈਂ ਚੱਲਿਆ ਵਾਂ ਸ਼ਹਿਰ।
ਕੀ ਕਰਨਾ?
ਮੈਂ ਉੱਥੇ ਪੜ੍ਹਨ ਜਾਣਾ ਵਾ, ਉੱਥੇ ਰਹਿਣਾ ਵਾ ਤੇ ਉੱਥੇ ਆਪਣਾ ਕਮਾ ਕਮੂ ਕੇ ਤੇ ਮੈਂ ਆਪਣਾ ਖਾਈ ਜਾਣਾ ਵਾ।
ਤੇ ਪੁੱਤ ਮੈਂ ਕੀ ਕਰੂੰਗੀ, ਮੈਂ ਕਿਹਦੇ ਸਹਾਰੇ ਜੀਉਂਗੀ?
ਮੈਨੂੰ ਕੀ ਪਤਾ ਵਾ, ਇੱਥੇ ਤੇਰੀ ਪੈਲੀ ਹੈਗੀ ਆ, ਉਹਨਾਂ ਨਾਲ ਗੁਜ਼ਾਰਾ ਕਰੀ ਜਾਈਂ ਆਪਣਾ।
ਨਾ ਪੁੱਤ, ਨਹੀਂ ਜਾਣਾ।
ਨਹੀਂ ਨਹੀਂ, ਮੈਂ ਚੱਲਿਆ, ਮੈਨੂੰ ਸ਼ਕਲ ਨਾਲੇ ਆਪਣੀ ਦਿਖਾਇਆ ਕਰ, ਮੈਂ ਇਸੇ ਸ਼ਕਲ ਕਰਕੇ ਚੱਲਿਆ ਵਾਂ।
ਨਾ ਪੁੱਤ, ਮੈਂ ਕਿਹਦੇ ਸਹਾਰੇ ਜੀਉਂਗੀ?
ਮੈਨੂੰ ਨਹੀਂ ਪਤਾ।
ਨਾ ਪੁੱਤ।